ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Harwinder Kaur Bhullar ਵਲੋਗਰਸ। ਜਿੱਦਾਂ ਹੀ ਅੱਗੇ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਕਰਦੇ ਹੋ, ਇੱਦਾਂ ਹੀ ਕਰਦੇ ਰਹੋ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੋ ਵਿਆਹਾਂ ਵਿੱਚ ਗਾਉਣ ਗਾਏ ਜਾਂਦੇ ਆ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਜੇ ਤੁਹਾਨੂੰ ਮੇਰਾ ਇਹ ਗਾਉਣ ਪਸੰਦ ਆਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੇ ਲਈ ਅੱਗੇ ਤੋਂ ਹੋਰ ਗਾਉਣ ਲੈ ਕੇ ਆ ਸਕੀਏ। ਸ਼ਾਬਾਸ਼ ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ, ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ। ਸਹੇਲੀਓ ਝੁੱਡੂ ਨੀ, ਝੁੱਡੂ ਨੀ, ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ। ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਸੀ ਬਾਜ਼ਾਰ, ਅੱਗੇ ਮੋਟਰ ਪਿੱਛੇ ਕਾਰ, ਝੁੱਡੂ ਫਸ ਗਿਆ ਵਿਚਕਾਰ। ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ। ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਸੀ ਮੇਲੇ, ਉੱਥੋਂ ਲੈ ਆਇਆ ਦੋ ਕੇਲੇ, ਜੇ ਮੈਂ ਮੰਗਾਂ ਤੇ ਕੱਢਦਾ ਡੇਲੇ। ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ। ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਸੀ ਮੱਸਿਆ, ਉੱਥੇ ਗੰਦੇ ਨਾਲੇ ਵਿੱਚ ਫਸਿਆ, ਜੇ ਮੈਂ ਕੱਢਿਆ ਤੇ ਖਿੜ ਖਿੜ ਹੱਸਿਆ। ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਸੀ ਮੱਸਿਆ, ਉੱਥੇ ਗੰਦੇ ਨਾਲੇ ਵਿੱਚ ਫਸਿਆ, ਜੇ ਮੈਂ ਕੱਢਿਆ ਤੇ ਖਿੜ ਖਿੜ ਹੱਸਿਆ। ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ।
ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ, ਬੱਲੇ ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਗਿਆ ਸੀ ਕਲਕੱਤੇ, ਉੱਥੋਂ ਲੈ ਆਇਆ ਦੋ ਬੱਤੇ। ਜੇ ਮੈਂ ਮੰਗਾਂ ਤੇ ਘਰ ਘਰ ਦੱਸੇ, ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ। ਝੁੱਡੂ ਦੀਆਂ ਕੀ ਦੱਸਾਂ, ਨਾਲੇ ਰੋਵਾਂ ਤੇ ਨਾਲੇ ਹੱਸਾਂ, ਨਾਲੇ ਲੱਜ ਮਾਪਿਆਂ ਦੀ ਰੱਖਾਂ, ਸਹੇਲੀਓ ਝੁੱਡੂ ਨੀ, ਸ਼ਾਬਾਸ਼ ਸਹੇਲੀਓ ਝੁੱਡੂ ਨੀ।